ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ, ਜਿੱਥੇ ਹੁਸ਼ਿਆਰਪੁਰ ਦੇ ਪਿੰਡ ਸ਼ੇਰਗੜ੍ਹ ਵਿਖੇ ਦੀਵਾਲੀ ਦੇ ਮੌਕੇ ਦੇ ਉੱਤੇ ਟੂਣਾ ਟਪਕਾ ਕਰਦੇ ਹੋਏ ਫੜੇ ਗਏ ਸ਼ਮਸ਼ਾਨ ਘਾਟ ਵਿਖੇ ਇੱਕ ਬਾਬਾ ਅਤੇ ਨੌਜਵਾਨ ਸ਼ਮਸ਼ਾਨ ਘਾਟ ਦੇ ਵਿੱਚ ਕਰ ਰਹੇ ਸੀ ਟੂਣਾ। ਵੇਖੋ ਕੀ ਹੈ ਪੂਰਾ ਮਾਮਲਾ।
ਨਹੀਂ, ਨਹੀਂ, ਉਹ ਦੇਖੋ ਨੀਟੇ ਭਾਜੀ।
ਧਾਮੀ ਖਾਰਾ ਵੀ ਪਿਆ ਵਾ। ਓਏ
ਓਏ,
ਮੋਹਿਤ, ਓ ਮੋਹਿਤ, ਉਰੇ ਆ, ਗੱਲ ਸੁਣ। ਸਾਰਾ ਕੁਝ ਸਮਾਨ ਇਕੱਠਾ ਕਰਾ ਕੇ ਉਹਦੀ ਝੋਲੀ 'ਚ ਪਵਾਓ। ਸਾਰਾ ਸਮਾਨ ਇਕੱਠਾ ਕਰਾ ਕੇ ਉਹਦੀ ਝੋਲੀ 'ਚ ਪਵਾਉਣਾ।
ਆ ਜਾਓ ਉਧਰੋਂ। ਓਏ, ਗਲਤ ਗੱਲ ਨਾ ਕਰੋ, ਜੋ ਤੁਸੀਂ ਕਹਿੰਦੇ ਉਹ ਹੋ ਜਾਓ। ਤੁਹਾਡੇ ਨਾਲ ਖੜੇ ਆ ਪੱਕਾ। ਭੈਣ ਚੋ।
ਲੋ ਜੀ, ਮਾਹੌਲ ਹੋ ਗਿਆ ਗਰਮ। 100 150 ਬੰਦਾ ਇੱਥੇ ਘੱਟੋ ਘੱਟ। ਦੇਖੋ, ਚਲਬਲ ਚਲਬਲ ਹੋਈ ਪਈ ਆ, ਉੱਧਰ ਨੂੰ ਵੀ, ਉੱਧਰ ਨੂੰ ਵੀ।
ਭਾਜੀ, ਪਿੱਛੇ ਹੋ ਜਾਓ, ਐਮਸੀ ਨਾਲ ਜਾਊਗੀ।
ਦੇਖੋ, ਜਨਤਾ ਕਿੰਨੀ ਇਕੱਠੀ ਹੋਈ ਪਈ ਆ।
ਭਾਜੀ, ਇੱਥੇ ਹੀ ਆ, ਤੁਹਾਡੇ ਪਿੰਡ ਦਾ ਹੀ ਆ ਭਾਜੀ। ਆਹੋ, ਤੁਹਾਡੇ ਪਿੰਡ ਦਾ ਆ, ਸ਼ੇਰਗੜ੍ਹ ਦਾ ਭਾਜੀ।
ਕੀ ਹੋਇਆ?
ਠੀਕ ਹੈ ਜੀ।
ਫੋਨ ਕਰੀਏ, ਕਸ਼ੂ ਨੂੰ ਬੁਲਾਈਏ। ਕਿਹਨੂੰ? ਕਸ਼ੂ ਖਬਰਾਂ ਵਾਲਾ। ਦੇਖ ਲਾਂ ਦੋ ਠਹਿਰੀ।
ਹਾਤਾ ਥੋੜੀ ਆ ਇਹ। ਸ਼ਮਸ਼ਾਨ ਘਾਟ ਆ ਜੀ। ਇਹ ਪਿੰਡ ਸਾਡੇ ਪਿੰਡ ਦਾ, ਸਾਡੇ ਆਪਣੇ ਪਿੰਡ ਦਾ ਨਹੀਂ ਜੋ ਕਰਨਾ। ਆਪਣੇ ਪਿੰਡ ਕਰੋ। ਆਂਟੀ, ਤੁਸੀਂ ਲੇਡੀ ਰਹਿ ਗਏ, ਤੁਸੀਂ ਸਾਈਡ ਤੇ
ਓ ਯਾਰ, ਗੱਲ ਮੁਕਾਓ, ਤੁਹਾਡਾ ਗੱਲੇ ਨਹੀਂ ਕਰਦਾ।
ਸਿੱਧੀ ਗੱਲ ਆ। ਸਾਹਿਬ ਜੀ, ਹੈਲੋ ਸਾਹਿਬ ਜੀ, ਇਹ ਲੇਡੀਜ਼ ਆ, ਇਹਨਾਂ ਨੂੰ ਸਾਈਡ ਤੇ ਕਰ ਦੇ। ਉਹ ਪੂਰਾ ਅੰਦਰ ਮਾਈਆਂ ਲਾ ਕੇ ਬੈਠੇ, ਆਪਣੇ ਪਿੰਡ ਕਰਨ ਜਾ ਕੇ। ਉਹ ਦੇਖੋ, ਅੰਦਰੋਂ ਵੀਡੀਓ ਆਈਆਂ ਆ।
ਤੁਸੀਂ ਇੱਧਰ ਆ ਜਾਓ, ਮਾਹੌਲ ਖਰਾਬ, ਤੁਸੀਂ ਇੱਧਰ
ਤੁਸੀਂ ਨਾ ਜਾਓ।
ਇੱਧਰ ਆ ਜਾਓ ਵਾਪਸ ਆਂਟੀ।
ਤੁਸੀਂ ਸਾਈਡ ਤੇ ਆ ਜਾਓ ਜੀ।
ਨਾ ਨਾ, ਛਿੱਲ ਕੇ ਭੇਜਣੇ ਆ।
ਓਏ ਚੁੱਪ ਕਰ ਜਾਓ ਯਾਰ, ਚੁੱਪ ਕਰ, 2 ਮਿੰਟ ਚੁੱਪ ਕਰ ਜਾਓ। ਸਾਰੇ ਅੰਦਰ ਗਿਓ, ਥਾਣੇਦਾਰ ਸਾਹਿਬ ਅੰਦਰ ਗਿਓ, ਮੈਡਮ ਗੱਲ ਹੁੰਦੀ ਵੀ ਤੁਹਾਨੂੰ ਦੱਸ।
ਹੁਸ਼ਿਆਰ ਟੀਵੀ, ਹੁਸ਼ਿਆਰਪੁਰ ਟੀਵੀ ਤੇ ਆਈ ਨਹੀਂ ਨਿਊਜ਼।
ਹੁਣੇ ਹੀ ਚੱਲਣੀ ਸਾਰੇ। ਆਹ ਬੰਦੇ ਆ ਦੇਖੋ।
ਐਦਾਂ ਦੀ ਕੋਈ ਗੱਲ ਹੀ ਹੈ ਨਹੀਂ ਜੀ।
ਵੜੇ ਹੋ ਇੱਥੇ ਅੰਦਰ। ਕਿੱਥੋਂ ਤੂੰ ਆਇਆ? ਹੈਲੋ, ਮੂੰਹ ਕਰ ਇੱਧਰ ਨੂੰ। ਕਿੱਥੋਂ ਆਇਆ ਤੂੰ?
ਆਹ ਦੇਖੋ ਜੀ, ਦੇਖੋ ਜੀ, ਏਦਾਂ ਵੀਡੀਓ ਨਾ ਬਣਾਓ ਪਲੀਜ਼।
ਤੁਸੀਂ ਆਏ ਕਿੱਥੋਂ ਪਹਿਲਾਂ
ਨਹੀਂ ਕਰਦੇ ਹੈਗੇ। ਵੀਡੀਓ ਨਾ ਬਣਾਓ ਪਲੀਜ਼, ਰਿਕੁਐਸਟ ਆ। ਆਪਾਂ
ਤੁਸੀਂ ਆਏ ਕੀ ਕਰਨਾ ਇੱਥੇ ਦੱਸੋ, ਆਏ ਕੀ ਕਰਨਾ ਤੁਸੀਂ ਇੱਥੇ?
ਮੱਥਾ ਟੇਕਣ ਹੀ ਆਏ ਜੀ।
ਮੱਥਾ ਟੇਕਣ ਨੂੰ ਅੱਧੀ ਰਾਤ ਨੂੰ ਭੈਣ ਚੋਦ ਕਿਹੜਾ ਮੱਥਾ ਟੇਕਣ ਆਏ ਤੁਸੀਂ?
ਆਪਾਂ ਦੂਰੋਂ ਸਲਾਮ ਕੀਤੀ ਜੀ, ਆਪਾਂ ਕਿਹੜਾ ਕੋਈ ਮਾੜਾ ਕੰਮ ਕੀਤਾ? ਮੈਨੂੰ ਇਹ ਗੱਲ ਦੱਸੋ।
ਆਹ ਬੰਦੇ ਚਾਰ, ਕਹਿੰਦਾ ਗੋਕਲ ਨਗਰ। ਤੇਰਾ ਪਿੰਡ ਕਿਹੜਾ ਪਹਿਲਾਂ ਇਹ ਦੱਸ ਤੂੰ, ਤੇਰਾ ਪਿੰਡ ਕਿਹੜਾ ਆ?
ਆਹ ਵੀਡੀਓ ਨਾ ਬਣਾਓ ਜੀ ਇਦਾਂ।
ਤੇਰਾ ਪਿੰਡ ਹੈ ਕਿਹੜਾ, ਦੱਸ ਮੈਨੂੰ।
ਸਾਡਾ ਗੋਕਲ ਨਗਰ ਹੈ ਜੀ ਏਰੀਆ।
ਤੁਸੀਂ ਗੋਕਲ ਨਗਰ ਇੱਥੇ ਕਿੱਦਾਂ ਆ ਗਏ? ਉੱਥੇ ਰਾਤ 'ਚ ਮਰਜ਼ੀ ਜਾ ਕੇ ਚੱਲ ਜਾ ਕੇ ਮੱਥਾ ਟੇਕ ਲੈਂਦੇ।
ਮੱਥਾ
ਨਹੀਂ, ਹਾਲੇ ਕੁਝ ਨਹੀਂ ਪੁੱਛਿਆ। ਆ ਲੱਭਣੀ ਆ ਪਹਿਲਾਂ ਚੀਜ਼।
ਹਲੋ, ਚਾਰ ਜਾਣੇ ਅੰਦਰ ਜਾ ਕੇ। ਇੱਕ ਮਿੰਟ, ਇੱਕ ਮਿੰਟ।
ਗੱਡੀ ਚਾਬੀ ਲੈ ਲਓ। ਰੱਬ ਜਾ ਗੱਡੀ ਜਾਣੀ ਕੁਝ ਵੀ।
ਇੱਕ ਮਿੰਟ ਦਿਓ। ਏਦਾਂ ਆ, ਅਸੀਂ ਛੱਡ ਦਿੰਦੇ ਆ, ਵਿੱਚ ਕੋਈ ਗੱਲ ਆ, ਸਾਫ਼ ਦੱਸ ਦੂੰਗੇ, ਕਲੀਅਰ ਕਰ ਦੂੰਗੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ, ਹਾਂਜੀ, ਬੋਲੋ ਜੀ।
ਜੇ ਕਲੀਅਰ ਕਰ ਦੂੰਗੇ, ਸਹੀ ਗੱਲ, ਆਪਾਂ ਛੱਡ ਦੇਣਾ।
ਬਿਲਕੁਲ ਜੀ।
ਨਾ ਤੁਹਾਡੀ ਬਦਨਾਮੀ ਹੋਊਗੀ।
ਹਾਂਜੀ।
ਯਾਰ, ਇੱਕ ਮਿੰਟ ਯਾਰ।
ਬੋਲੋ, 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 ਬੋਲੋ।
ਨਾ ਅਸੀਂ ਤੁਹਾਡੇ ਨਾਲ ਮਸਲਾ, ਨਾ ਸਾਡੇ ਨਾਲ। ਜਿਹਦਾ ਕੁਛ ਕੀਤਾ।
ਨਹੀਂ।
ਦੇਖੋ ਜੀ, ਕਰਨਾ ਕੀ ਹੈ?
ਸਿਰਫ ਸਲਾਮ ਕਰਨਾ।
ਭਾਜੀ, ਬਰਿਆਂ ਦਾ ਦਿਨ ਆ ਤੁਹਾਡਾ, ਤੁਹਾਨੂੰ ਵੀ ਪਤਾ।
ਕਿਹੜਾ ਪਿੰਡ ਤੇਰਾ, ਕਿਹੜਾ ਪਿੰਡ ਵਾ?
ਓ ਯਾਰ, ਮੈਂ ਤੈਨੂੰ ਛੱਡ ਦੇ ਯਾਰ, ਛੱਡ ਦੇ।
ਦੱਸ ਦਿਓ ਇੱਕ ਵਾਰ।
ਸਾਨੂੰ, ਮੈਂ ਹਰਿਆਣੇ ਨੂੰ ਜਾਂਦਾ, ਮੈਨੂੰ 100 ਮੰਦਿਰ ਪੈਂਦਾ, 100 ਗੁਰਦੁਆਰਾ ਪੈਂਦਾ, ਮੈਂ ਕਿਤੇ ਨਹੀਂ ਟੇਕਦਾ ਮੱਥਾ।
ਇਹੀ ਗਲਤੀ ਹੋ ਗਈ ਸਾਡੇ ਤੋਂ ਨਾ ਜੀ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਸੀਗਾ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਸੀਗਾ ਏਦਾਂ ਦੀ। ਜੇ
ਮੈਂ ਆਪਣੇ ਖੇਤਾਂ ਨੂੰ ਜਾਣਾ, ਮੇਰੇ ਜੇ ਖੇਤਾਂ ਨੂੰ ਜਾਣਾ, 3 ਕਿੱਲੇ ਜਗ੍ਹਾ।
ਬਿਲਕੁਲ ਜੀ, ਬਿਲਕੁਲ।
ਮੈਂ ਨਹੀਂ ਕਿਤੇ ਰੁਕ ਜਾਣਾ।
ਜੇ ਆਪਾਂ ਇਹੋ ਜਿਹੀ ਗੱਲ ਨਹੀਂ, ਘਰਾਂ ਦੇ ਵਿੱਚ ਹੈਗੇ ਆ ਇਹ ਸਾਡੇ।
ਕਾਲੇ ਕੁਰਤੇ ਵਾਲੇ ਦੇ, ਕਾਲੇ ਕੁਰਤੇ ਵਾਲੇ ਦੇ ਮਾਰ।
ਸਾਰਿਆਂ ਦੇ ਚੱਲਣੀ ਭਰਾ।
ਭਾਜੀ, ਹੱਥ ਜੀ ਕਰਾ ਦਿਓ।
ਓਏ, ਉੱਥੇ ਭੱਸੜ ਪੈ ਗਈ ਓਏ। ਅੰਦਰ ਹੈ।
ਓ ਚੁੱਪ ਕਰੋ ਓਏ। ਓ ਆੜੋ ਪੈਣ ਦੀਆਂ ਚਪੇੜਾਂ ਉਹਦੇ ਅੰਦਰ। ਮੈਨੂੰ ਲੱਗਦਾ ਭੱਸੜ ਪੈ ਗਈ ਆ ਉੱਥੇ।
ਅੰਦਰ ਹੈ।
ਉਹ ਦੇਖੋ ਜੀ, ਪੁਲਿਸ ਆਈ ਹੋਈ ਆ। ਤੁਸੀਂ ਮਾਹੌਲ ਗਰਮ ਰੱਖੋ, ਅਸੀਂ ਜਾਣਦੇ ਸਾਰਿਆਂ ਨੇ ਪਾਇਆ।
ਨਹੀਂ, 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 ਇਹ
ਮਗਰ ਭਾਈ।
ਸਾਗਰ ਭਾਈ, ਦੱਸ ਕੀ ਗੱਲ ਹੋਈ ਵਾਰਦਾਤ?
ਆ ਮੋਹਿਤ ਭਾਈ ਸੀਗੇ ਮੌਕੇ ਤੇ। ਆ ਭਾਜੀ ਸੀਗੇ ਮੌਕੇ ਤੇ।
ਭਾਜੀ, ਆਓ ਮਾੜਾ ਜਿਹਾ ਹੋਰ।
ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਾਬੀ ਹੈ ਜੀ।
ਸਾਬੀ ਭਾਜੀ, ਕੀ ਹੋਇਆ ਅੱਜ?
ਹੋਇਆ ਇਦਾਂ ਹੈ ਜੀ ਬਈ ਰਾਤੀ 8:30 ਵਜੇ ਸਾਡੇ ਭਾਜੀ ਹੁਣੀ ਇੱਥੇ, ਜਿੱਦਾਂ ਅੱਜ ਦੀਵਾਲੀ ਦਾ ਦਿਹਾੜਾ ਹੈਗਾ ਤੇ ਇਹ ਗੇਟ ਲਾਉਣ ਆਏ ਸੀਗੇ। ਗੇਟ ਲਾਉਣ ਆਏ ਤਾਂ ਇੱਥੇ ਦੇਖਿਆ ਵੀ ਸ਼ਮਸ਼ਾਨ ਘਾਟ ਖਾਲੀ ਸੀ ਅੰਦਰ ਤੇ ਸ਼ਿਵਪੁਰੀ ਸ਼ੇਰਗੜ੍ਹ ਵਿੱਚ। ਤੇ ਇਹਨਾਂ ਦਾ ਬੇਟਾ ਆਇਆ ਤੇ ਇਹਨਾਂ ਨੇ ਹਾਕ ਮਾਰੀ ਵੀ ਕੋਈ ਅੰਦਰ ਹੈ ਤਾਂ ਨਹੀਂ ਹੈਗਾ, ਵੀ ਅਸੀਂ ਗੇਟ ਲਾਉਣਾ ਹੈਗਾ ਆ। ਤੇ ਪਹਿਲਾਂ ਕੋਈ ਨਹੀਂ ਬੋਲਿਆ, ਬਾਅਦ ਚ ਦੋ ਬੰਦੇ ਆਏ, ਕਹਿੰਦੇ ਹਾਂਜੀ ਅਸੀਂ ਹੈਗੇ ਆ। ਤੇ ਸਾਡੇ ਭਾਜੀ ਕਹਿੰਦੇ ਵੀ ਤੁਸੀਂ ਤਾਂ ਬਾਹਰਲੇ ਬੰਦੇ ਲੱਗਦੇ ਆ। ਕਹਿੰਦੇ ਸਾਡੇ ਬਾਬਾ ਜੀ ਵੀ ਇੱਥੇ ਹੀ ਆ। ਵੀ ਇਹਨਾਂ ਨੇ ਜਲਦੀ ਕੁੰਡਾ ਲਾ ਲਿਆ। ਜਦੋਂ ਕੁੰਡਾ ਲਾਇਆ ਤੇ ਬਾਅਦ ਵੀ ਸਾਡਾ ਪਿੰਡ ਸਾਰਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਕਾਫੀ ਇੱਥੇ ਮਾਹੌਲ ਤਣਾਅਪੂਰਨ ਬਣ ਗਿਆ ਸੀਗਾ ਜੀ।
ਕਿੰਨੇ ਬੰਦੇ ਸੀਗੇ?
ਇਹ ਚਾਰ ਬੰਦੇ ਸੀਗੇ ਜੀ।
ਪੁਲਿਸ ਪਾਰਟੀ ਵੀ ਆਈ ਸੀ, ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪਾਰਟੀ ਆ ਗਈ ਤੇ ਉਹਨਾਂ ਨੂੰ ਲੈ ਗਏ ਜੀ। ਉਹਨਾਂ ਕਹਿੰਦੇ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਹਨਾਂ ਨੇ ਅੰਦਰ ਜਾ ਕੇ ਜਿੱਥੇ ਇੱਕ ਅਸੀਂ ਸੰਸਕਾਰ ਕਰੀਦਾ ਆ, ਉੱਥੇ ਜਾ ਕੇ ਕਾਲਾ ਕੱਪੜਾ ਵਿਛਾਇਆ ਸੀ, ਵਿੱਚ ਸ਼ਰਾਬ ਦੀ ਬੋਤਲ ਸੀ, ਆਂਡੇ ਸੀ, ਮਤਲਬ ਕੋਈ ਇਦਾਂ ਦੇ ਟੂਣੇ ਟਾਣੇ ਵਾਲੇ ਜਿਹੜੇ ਸਮਾਨ ਸੀ, ਇਹ ਚੀਜ਼ਾਂ ਰੱਖੀਆਂ ਸੀਗੀਆਂ। ਜਿੱਦਾਂ ਪੂਜਾ ਟਾਈਪ ਕਰਦੇ ਸੀ ਦੀਵਾਲੀ ਦੇ, ਉਹੀ ਕਰ ਰਹੇ ਸੀ।
ਇਹ ਪਿੰਡ ਦੇ ਬਾਹਰਲੇ ਬੰਦੇ ਸੀਗੇ?
ਇਹ ਸਾਰੇ ਬਾਹਰਲੇ ਸੀ। ਗੋਕੁਲ ਨਗਰ ਦਾ ਕੋਈ ਬਾਬਾ ਸੀ ਜਿਹਦਾ ਨਾਮ ਸੀਗਾ, ਇੱਕ ਚੱਬੇਵਾਲ ਦਾ ਹੈਗਾ ਜੀ, ਇੱਕ ਟਾਂਡੇ ਦਾ ਔਰ ਇੱਕ ਸ਼ਾਇਦ ਜਲੰਧਰ ਸਾਈਡ ਦਾ ਕਿਤੇ ਦਾ ਸੀਗਾ।
ਭਾਜੀ, ਕੀ ਨਾਮ ਹੈ ਜੀ?
ਮਨਜਿੰਦਰ ਸਿੰਘ ਜੀ।
ਮਨਜਿੰਦਰ ਸਿੰਘ ਜੀ, ਅੱਜ ਕੀ ਹੋਇਆ?
ਅੱਜ ਜੋ 8:30 ਵਜੇ ਦੇ ਕਰੀਬ ਅਸੀਂ ਜਿੰਦਾ ਲਾਉਣ ਆਏ ਹਾਂ, ਤਾਂ ਅਸੀਂ ਅੰਦਰ ਵੜ ਕੇ ਦੇਖਿਆ ਕਿ ਕੋਈ ਪੁੱਛ ਲਾ ਆਵਾਜ਼ ਤਾਂ ਨਹੀਂ, ਮੈਂ ਤਾਂ ਮੇਰਾ ਬੇਟਾ ਸੀ, ਤੇ ਕੋਈ ਹੈ ਤਾਂ ਨਹੀਂ ਅੰਦਰ, ਕੋਈ ਨਹੀਂ ਨਿਕਲਿਆ। ਜਦੋਂ ਅਸੀਂ ਜਿੰਦਾ ਲਾਉਣ ਲੱਗੇ, ਦਰਵਾਜ਼ਾ ਲਾ ਲਿਆ, ਅੰਦਰੋਂ ਦੋ ਬੰਦੇ ਆਏ। ਉਹਨਾਂ ਨੂੰ ਪੁੱਛਿਆ, ਤੁਸੀਂ ਸਾਡੇ ਪਿੰਡ ਦੇ ਨਹੀਂ, ਤੁਸੀਂ ਇੱਥੇ ਕੀ ਕਰਦੇ ਆ? ਕਹਿੰਦੇ ਸਾਡੇ ਬਾਬਾ ਜੀ ਵੀ ਆਏ ਹੋਏ ਆ। ਫਿਰ ਮੈਂ ਜਿੰਦਾ ਲਾ ਕੇ ਅੰਦਰੋਂ ਬਾਬੇ ਨੂੰ ਵਾਜਾਂ ਮਾਰੀਆਂ ਬਾਰ-ਬਾਰ, ਤਾਂ ਉਹ ਕਿੰਨੀ ਦੇਰ ਬਾਅਦ ਬਾਬਾ ਬਾਹਰ ਆਇਆ। ਫਿਰ ਮੈਂ ਆਪਣੇ ਪ੍ਰਧਾਨ ਜੀ ਨੂੰ, ਸਰਪੰਚ ਸਾਹਿਬ ਨੂੰ, ਸਾਰਿਆਂ ਨੂੰ ਫੋਨ ਕੀਤਾ, ਤਾਂ ਇੰਨੀ ਇੰਨੀ ਖਲਕਤ ਇਕੱਠੀ ਹੋਈ ਆ। ਇਹਨਾਂ ਦੀ ਗਲਤੀ ਆ, ਅੰਦਰੋਂ ਸਮਾਨ ਜਿਹੜਾ ਨਿਕਲਿਆ ਉਹ ਵੀ ਬਹੁਤ ਗਲਤ ਚੀਜ਼ ਆ। ਸਾਡੇ ਪਿੰਡ ਨੇ ਪਹਿਲਾਂ ਵੀ ਇੱਕ ਵਾਰ ਸੰਤਾਪ ਭੋਗਿਆ ਸੀਗਾ ਇਸ ਗੱਲ ਦਾ, ਪਰ ਅੱਜ ਜੋ ਹੋ ਰਿਹਾ ਇਹ ਬਹੁਤ ਗਲਤ ਹੋਇਆ, ਇਹ ਬਹੁਤ ਗਲਤ ਹੋਇਆ, ਇਹ ਬਹੁਤ ਨਿੰਦਣਯੋਗ ਹੈ।
ਕੀ ਹੋਇਆ ਸੀਗਾ ਜੀ?
ਇਹ ਹੋਣਾ ਕੀ ਹੈ ਜੀ, ਉਹ ਅੰਦਰੋਂ ਬਾਬਾ ਆਇਆ, ਉਹ ਅੰਦਰ ਕੋਈ ਕਰਦਾ ਮੰਤਰ ਕਰਦਾ ਹੋਣਾ, ਕੋਈ ਮਸਾਣੀ ਮਸੂਣੀ, ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹ ਇਹ ਪੁੱਠੇ ਕੰਮ ਨਹੀਂ ਕਰ ਸਕਦਾ। ਮੁੰਦਰਾਂ ਪਾਈਆਂ, ਗੋਕੁਲ ਨਗਰ ਦਾ ਬੰਦਾ ਆ, ਪਤਾ ਨਹੀਂ ਕੀ ਕਰਨਾ ਸੀ, ਕੀ ਮਸਾਣੀ ਬੁੱਕ ਕਰਨਾ, ਆਪਣੇ ਕਰਨਾ ਸੀ, ਬੱਸ 'ਚ ਕਰਨਾ ਸੀ, ਕੀ ਕਰਨਾ ਸੀ, ਸਾਨੂੰ ਇਸ ਬਾਰੇ ਕਦੀ ਕੋਈ ਗਿਆਨ ਨਹੀਂ।